ਕਿਸੇ ਹਿੰਦੂ ਵਿਅਕਤੀ ਨੇ ਕੀਤਾ ਕਿ ਜਿਹੜੀ ਸਿੱਖ ਕੌਮ ਹੈ, ਇਹ ਨਸ਼ੇੜੀ ਕੌਮ ਹੈ, ਇਹ ਪੋਸਤ ਪੀਣੀ ਕੌਮ ਹੈ, ਇਹਦਾ ਦੇਸ਼ ਦੇ ਵਿੱਚ ਕੋਈ ਯੋਗਦਾਨ ਨਹੀਂ। ਔਰ ਇੰਦਰਾ ਗਾਂਧੀ ਨੂੰ ਲੈ ਕੇ ਵੀ ਸਾਨੂੰ ਦੁਬਾਰਾ ਤੋਂ ਗਲਤ ਸ਼ਬਦ ਬੋਲੇ। ਤੁਸੀਂ ਪਿੱਛੇ ਜੇ ਇੱਕ ਮੇਰੀ ਵੀਡੀਓ ਦੇਖੀ ਹੋਣੀ ਜਿੱਥੇ ਇੱਕ ਮੁੰਡੇ ਨੂੰ ਖਾਲਿਸਤਾਨੀ ਕਹਿ ਕੇ ਉਹਨੂੰ ਜੇਲ੍ਹ 'ਚ ਅੰਦਰ ਕਰਤਾ। ਜਿੱਥੇ ਲੰਗਰ ਦੀ ਲੋੜ ਪੈ ਜੇ ਉੱਥੇ ਲੰਗਰ ਲਾ ਦਿੰਦੀ ਹੈ, ਤੇ ਜਿੱਥੇ ਇੱਕ ਹਥਿਆਰ ਚੁੱਕਣ ਦੀ ਗੱਲ ਆ ਜੇ ਉੱਥੇ ਹਥਿਆਰ ਵੀ ਚੁੱਕ, ਜਾਂ ਕੋਈ ਨਿੱਕੀ ਜਿਹੀ ਐਫ ਆਈ ਆਰ ਹੋ ਜੇ ਔਰ ਤੁਸੀਂ ਤਿੜ ਜਾਂਦੇ ਹੋ, ਫਿਰ ਤੁਸੀਂ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦੇ ਹੋ, ਫਿਰ ਤੁਸੀਂ ਉਹੀ ਫੇਸਬੁੱਕ ਤੇ ਪਾਉਂਦੇ ਹੋ, ਤੁਸੀਂ ਆਪਣਾ ਮਿਆਰ ਡੇਗ ਲੈਂਦੇ ਹੋ, ਤੁਸੀਂ ਪੈਰੀ ਪੈਣ ਲੱਗ ਜਾਂਦੇ ਹੋ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Harry Dhanoa. ਤੁਸੀਂ ਸਾਰੇ ਮੇਰੇ ਨਾਲ ਜੁੜ ਜਾਓ। ਗੱਲ ਸਿੱਖ ਕੌਮ ਦੀ, ਗੱਲ ਇੱਕ ਐਸੇ ਬੰਦੇ ਦੀ ਜਿਹਨੂੰ ਨਾ ਬੋਲਣ ਦਾ ਪਤਾ, ਕਿਉਂਕਿ ਜਿਹੜੀ ਪੀਲੀਭੀਤ ਤੁਸੀਂ ਕਾਫੀ ਵਾਰੀ ਦੇਖਿਆ ਹੋਣਾ ਕਿ ਪੀਲੀਭੀਤ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਔਰ ਜਿੱਥੇ ਸਿੱਖਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ, ਉਹ ਬੈਲਟ ਪੂਰੀ ਤਰਾਈ ਦੀ ਬਹੁਤ ਜ਼ਿਆਦਾ ਸਿੱਖਾਂ ਦੀ ਉੱਥੇ ਗਿਣਤੀ ਵੀ ਹੈ, ਜਿੱਥੇ ਆਏ ਦਿਨ ਕੋਈ ਨਾ ਕੋਈ ਗੱਲ ਹੁੰਦੀ ਰਹਿੰਦੀ ਹੈ, ਜਿੱਥੇ ਆਏ ਦਿਨ ਕੋਈ ਨਾ ਕੋਈ ਵਿਵਾਦ ਹੋਇਆ ਰਹਿੰਦਾ ਹੈ, ਸਿੱਖਾਂ ਲਈ ਮਾੜੇ ਸ਼ਬਦ ਬੋਲੇ ਜਾਂਦੇ ਨੇ। ਕਿਉਂਕਿ ਜਿੱਦਾਂ ਦੋ ਚਾਰ ਦਿਨਾਂ ਤੋਂ ਰੈਗੂਲਰ ਮੈਨੂੰ ਮੈਸੇਜ ਆ ਰਹੇ ਆ, ਕਮੈਂਟ ਆ ਰਹੇ ਆ, ਫੋਨ ਕਾਲ ਵੀ ਆਈਆਂ ਸਵੇਰੇ ਕਾਫੀ, ਵੀ ਜਿਹੜਾ ਕਿਸੇ ਕਮੈਂਟ ਕੀਤਾ ਹੈ ਫੇਸਬੁੱਕ ਤੇ ਕਮੈਂਟ ਕੀਤਾ ਹੈ, ਕਿਸੇ ਹਿੰਦੂ ਵਿਅਕਤੀ ਨੇ ਕੀਤਾ ਹੈ ਕਿ ਜਿਹੜੀ ਸਿੱਖ ਕੌਮ ਹੈ, ਇਹ ਨਸ਼ੇੜੀ ਕੌਮ ਹੈ, ਇਹ ਪੋਸਤ ਪੀਣੀ ਕੌਮ ਹੈ, ਇਹਦਾ ਦੇਸ਼ ਦੇ ਵਿੱਚ ਕੋਈ ਯੋਗਦਾਨ ਨਹੀਂ। ਔਰ ਇੰਦਰਾ ਗਾਂਧੀ ਨੂੰ ਲੈ ਕੇ ਵੀ ਸਾਨੂੰ ਦੁਬਾਰਾ ਤੋਂ ਗਲਤ ਸ਼ਬਦ ਬੋਲੇ ਗਏ। ਉਹ ਕਮੈਂਟ ਤੁਸੀਂ ਸਾਰਿਆਂ ਨੇ ਦੇਖ ਲਏ ਹੋਣੇ, ਕਿਉਂਕਿ ਪੀਲੀਭੀਤ ਜਿਹੜਾ ਮੈਂ ਦੁਬਾਰਾ ਦੱਸ ਦੇਵਾਂ, ਕਿਉਂਕਿ ਮੈਂ ਕਨਫਰਮ ਕਰ ਦੇਵਾਂ ਕਿ ਜਿਹੜੀ ਮੈਂ ਗੱਲ ਕਰ ਰਿਹਾ ਯੂਪੀ ਦੀ ਗੱਲ ਕਰ ਰਿਹਾ ਪੀਲੀਭੀਤ। ਕਈ ਵਾਰੀ ਮੇਰੇ ਲਾਈਵ ਕਿਉਂਕਿ ਸਾਰੀ ਜਗ੍ਹਾ ਤੁਸੀਂ ਸੁਣਦੇ ਹੋ ਤੇ ਬਹੁਤੀਆਂ ਗੱਲਾਂ ਲੱਗਦਾ ਪੰਜਾਬ 'ਚ ਹੈ, ਕਿਉਂਕਿ ਪੰਜਾਬ ਇਕੱਲੇ ਪੰਜਾਬ 'ਚ ਪੰਜਾਬੀ ਨਹੀਂ ਹੈਗੇ। ਯੂਪੀ ਜਿਹੜੀ ਪੀਲੀਭੀਤ, ਸਤਾਰਗੰਜ, ਪੂਰਨਪੁਰ, ਪਲੀਏ, ਇਹ ਜਿਹੜੀ ਬੈਲਟ ਹੈ ਰੁਦਰਪੁਰ, ਇਹ ਸਾਰੀ ਪੰਜਾਬੀਆਂ ਦੀ ਬੈਲਟ ਆ ਔਰ ਬਹੁਤ ਬਹੁਤ ਜ਼ਿਆਦਾ ਗਿਣਤੀ 'ਚ ਜਿੱਥੇ ਸਿੱਖ ਪਰਿਵਾਰ ਬੈਠੇ ਨੇ ਔਰ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਇੱਥੇ ਸਿੱਖਾਂ ਦੀ ਗਿਣਤੀ ਹੈ। ਔਰ ਤੁਸੀਂ ਪਿੱਛੇ ਜੇ ਇੱਕ ਮੇਰੀ ਵੀਡੀਓ ਦੇਖੀ ਹੋਣੀ ਜਿੱਥੇ ਇੱਕ ਮੁੰਡੇ ਨੂੰ ਖਾਲਿਸਤਾਨੀ ਕਹਿ ਕੇ ਉਹਨੂੰ ਜੇਲ੍ਹ 'ਚ ਅੰਦਰ ਕਰਤਾ ਸੀ। ਬਾਅਦ ਚੋਂ ਮੈਂ ਲਾਈਵ ਹੋ ਕੇ ਉਸ ਗੱਲਾਂ ਨੂੰ ਕਲੀਅਰ ਕੀਤਾ ਸੀ ਵੀ ਉਹ ਖਾਲਿਸਤਾਨੀ ਕਹਿ ਕੇ ਕਦੀ ਮਾੜੇ ਗੱਲਾਂ ਕਹਿ ਕੇ। ਹੁਣ ਉਹਨਾਂ ਨੇ ਦੁਬਾਰਾ ਇੱਕ ਸ਼ਬਦ ਯੂਜ਼ ਕੀਤੇ ਆ ਵੀ ਜਿਹੜੀ ਸਿੱਖ ਕੌਮ ਹੈ ਨਸ਼ੇੜੀ ਕੌਮ ਹੈ, ਇਹ ਪੋਸਤ ਪੀਣੀ ਕੌਮ ਹੈ। ਅੱਛਾ, ਇਹਨੇ ਤੇ ਜੋ ਕਹਿ ਲਿਆ, ਕਿਉਂਕਿ ਉਹਦੀ ਮਾਨਸਿਕਤਾ ਉਨੀ ਕੁ ਹੈ, ਉਹ ਹਰੇਕ ਬੰਦੇ, ਚਲੋ ਜੇ ਜੇ ਆਪਾਂ ਨਸ਼ੇ ਦੀ ਗੱਲ ਕਰੀਏ, ਉਹ ਤੇ ਹਰੇਕ ਕਮਿਊਨਿਟੀ 'ਚ ਹੈ। ਕੋਈ ਮੂਤ ਪੀਂਦਾ ਹੈ, ਕੋਈ ਦਾਰੂ ਪੀਂਦਾ ਹੈ, ਹਰੇਕ ਕਮਿਊਨਿਟੀ 'ਚ ਕੋਈ ਨਾ ਕੋਈ ਇਦਾਂ ਦੇ ਕੰਮ ਹੈਗੇ ਆ। ਇਕੱਲੇ ਸਿੱਖ ਕੌਮ ਦੇ ਵਿੱਚ ਨਹੀਂ ਹੈਗੇ ਕਿ ਵੀ ਇਕੱਲੀ ਸਿੱਖ ਕੌਮ, ਹੁਣ ਸਾਰੇ ਹੀ ਆਪਾਂ ਵਿੱਚ ਬੈਠੇ ਸਾਰੇ ਦੇਖਦੇ ਆ। ਔਰ ਇਹਦੇ ਤੋਂ ਕਈ ਗੱਲਾਂ ਇਦਾਂ ਹੁੰਦੀਆਂ ਵੀ ਕਈ ਭੌਂਕਦੇ ਆ, ਆਪਾਂ ਰਿਐਕਟ ਕਰਦੇ ਆ ਤੇ ਉਹ ਹੋਰ ਭੌਂਕਦੇ ਆ, ਪਰ ਜੇ ਅਸੀਂ ਨਾ ਬੋਲੀਏ ਫਿਰ ਉਹ ਜ਼ਿਆਦਾ ਭੌਂਕਣਗੇ। ਗੱਲ ਇਹ ਹੈ ਕਿ ਸਾਡੀਆਂ ਵੀ ਕਈ ਗਲਤੀਆਂ ਨੇ, ਮੈਂ ਆਪਾਂ ਆਪਾਂ ਆਪਣੇ ਤੇ ਵੀ ਗੱਲ ਕਰਾਂਗੇ। ਉਹ ਤਾਂ ਦੇਖੋ, ਉਹ ਚਵਲ ਦੀ ਤਾਂ ਜਿੰਨੀ ਕੁ ਮਾਨਸਿਕਤਾ ਸੀ ਉੱਤੇ, ਚਲੋ ਉਹ ਕਹਿੰਦੇ ਵੀ ਬਾਅਦ ਚ ਮੁਕੱਦਮਾ ਹੋ ਗਿਆ, ਹੁਣ ਉਹਦੇ ਤੇ ਮੁਕੱਦਮਾ ਹੋ ਗਿਆ, ਉਹ ਅੰਦਰ ਹੈ ਜਾਂ ਜੋ ਵੀ ਉੱਤੇ ਦਰਜ ਹੋ ਗਈ, ਐਫ I R ਹੋ ਗਈ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਬੇਨਤੀ ਵੀ ਕਰਨੀ ਚਾਹੁੰਦਾ ਵਾਂ ਕਿ ਤੁਸੀਂ ਕਈ ਚੀਜ਼ਾਂ ਦੇਖ ਰਹੇ ਹੋਵੋਗੇ ਫੇਸਬੁੱਕ ਤੇ ਉੱਤੇ ਵੀ, ਜਿਹੜੇ ਕਈ ਸੀਰੀਅਲ ਇਹੋ ਜਿਹੇ ਚੱਲ ਰਹੇ ਆ, ਪੰਜਾਬੀ ਸੀਰੀਅਲ ਚੱਲ ਰਹੇ ਆ, ਜਿਹਦੇ ਵਿੱਚ ਪੋਸਤ, ਭੁੱਕੀ, ਫੀਮ ਜਾਂ ਹੋਰ ਤਰੀਕੇ ਦੇ ਜਿਹੜੇ ਨਸ਼ੇ ਨੇ ਉਹ ਦਿਖਾਏ ਜਾਂਦੇ ਆ ਪਿੰਡਾਂ ਦੇ ਵਿੱਚ ਵੀ ਸ਼ਰੀ ਗਾਣੇ ਇਹੋ ਜਿਹੇ ਆ ਰਹੇ ਆ ਵੀ ਫੀਮ ਤੋਂ ਬਿਨਾਂ ਸਾਡੀ ਅੱਖ ਨਹੀਂ ਖੁੱਲ੍ਹਦੀ। ਹੁਣ ਜਦੋਂ ਅਸੀਂ ਆਪ ਹੀ ਆਪਣੇ ਆਪ ਨੂੰ ਕਹਿੰਦੇ ਵੀ ਸਾਡੀ ਫੀਮ ਤੋਂ ਬਿਨਾਂ ਅੱਖ ਨਹੀਂ ਖੁੱਲ੍ਹਦੀ, ਔਰ ਕਈ ਇਹੋ ਜਿਹੇ ਸੀਰੀਅਲ ਚੱਲ ਰਹੇ ਆ ਫੇਸਬੁੱਕ ਤੇ ਜਿਹਦੇ ਵਿੱਚ ਸ਼ਰੇਆਮ ਦਿਖਾਇਆ ਜਾਂਦਾ ਵੀ ਇੱਕ ਬੰਦਾ ਭੁੱਕੀ ਖਾ ਰਿਹਾ ਹੈ, ਕੋਈ ਪੋਸਤ ਖਾ ਰਿਹਾ ਹੈ, ਕੋਈ ਦਾਰੂ ਪੀ ਰਿਹਾ ਹੈ, ਕੋਈ ਨਸ਼ੇ ਕਰ ਰਿਹਾ ਹੈ। ਹੁਣ ਜਦੋਂ ਸਾਡੀਆਂ ਪੰਜਾਬੀ ਫਿਲਮਾਂ ਉੜਤਾ ਪੰਜਾਬ, ਜਦੋਂ ਸਾਡੇ ਆਗੂ ਹੀ ਨਹੀਂ ਬੋਲੇ, ਇਹੋ ਜਿਹੀਆਂ ਫਿਲਮਾਂ ਸਾਡੇ ਉੱਤੇ ਬਣੀਆਂ ਜਦੋਂ ਇਹ ਬਣਨੀਆਂ ਨਹੀਂ ਚਾਹੀਦੀਆਂ ਸੀ, ਔਰ ਇਹੋ ਜਿਹੇ ਸੀਰੀਅਲ ਜਿਹੜੇ ਸਾਡੇ ਉੱਤੇ ਬਣ ਰਹੇ ਨੇ ਜਿਹਦੇ ਵਿੱਚ ਅਸੀਂ ਸ਼ਰੇਆਮ ਕਈ ਇੰਟਰਵਿਊ ਦੇ ਵਿੱਚ ਵੀ ਤੁਸੀਂ ਦੇਖਿਆ ਹੋਊਗਾ ਕਲਾਕਾਰ ਵੀ ਇਹ ਕਹਿੰਦਾ ਵੀ ਫੀਮ ਖਾ ਲਓ, ਜਾਂ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਜਾਂਦਾ ਵੀ ਭੁੱਕੀ ਦੀ ਇੱਥੇ ਖੇਤੀ ਹੋ ਜੇ, ਫੀਮ ਦੀ ਖੇਤੀ ਹੋ ਜੇ। ਅਸੀਂ ਆਪ ਹੀ ਆਪਣੇ ਆਪ ਨੂੰ ਇਦਾਂ ਸ਼ੋਅ ਕਰਦੇ ਹਾਂ ਕਈ ਵਾਰੀ ਵੀ ਅਸੀਂ ਸੱਚੀ ਹੀ ਐਵੇਂ ਦੇ ਹਾਂ। ਔਰ ਸਾਡੀਆਂ ਜਿਹੜੀਆਂ ਇਤਿਹਾਸ ਆ, ਉਹਨੂੰ ਇਤਿਹਾਸ ਦੱਸਣਾ ਪੈਣਾ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਨੇ ਸਾਡੇ ਗੁਰੂ ਸੀ, ਚਾਰ ਪੁੱਤਰ ਸ਼ਹੀਦ ਕੀਤੇ, ਕਿਹਦੇ ਲਈ ਕੀਤੇ? ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਔਰ ਇਹ ਉਹ ਕੌਮ ਹੈ ਜਿਹਨੇ ਈਨ ਨਹੀਂ ਮੰਨੀ, ਸਿਰ ਕਟਵਾ ਲਏ। ਇਹ ਉਹ ਕੌਮ ਹੈ ਜਿਹੜੀ ਝੁਕਦੀ ਨਹੀਂ। ਇਹ ਉਹ ਕੌਮ ਹੈ ਜਦੋਂ ਕਿਤੇ ਬਲੱਡ ਦੀ ਲੋੜ ਪੈ ਜੇ ਉੱਥੇ ਬਲੱਡ ਕੈਂਪ ਲਾ ਦਿੰਦੀ ਹੈ, ਜਿੱਥੇ ਲੰਗਰ ਦੀ ਲੋੜ ਪੈ ਜੇ ਉੱਥੇ ਲੰਗਰ ਲਾ ਦਿੰਦੀ ਹੈ, ਤੇ ਜਿੱਥੇ ਇੱਕ ਹਥਿਆਰ ਚੁੱਕਣ ਦੀ ਗੱਲ ਆ ਜੇ ਉੱਥੇ ਹਥਿਆਰ ਵੀ ਚੁੱਕਦੀ ਹੈ। ਪਰ ਕਈ ਵਾਰੀ ਇਹ ਹੋ ਜਾਂਦਾ ਵੀ ਅਸੀਂ ਆਪਣੇ ਆਪ ਨੂੰ ਕਿੱਦਾਂ ਪ੍ਰੈਜ਼ੈਂਟ ਕਰ ਰਹੇ ਹਾਂ ਲੋਕਾਂ ਦੇ ਅੱਗੇ, ਅਸੀਂ ਕੀ ਦਿਖਾ ਰਹੇ ਹਾਂ ਆਪਣੇ ਆਪ ਨੂੰ। ਜੇ ਹੁਣ ਚਲੋ ਮੈਂ ਮੁੱਦਿਆਂ ਤੇ ਗੀਤ ਗਾਉਣਾ, ਮੈਂ ਮਾੜੇ ਗੀਤ ਨਹੀਂ ਗਾ ਰਿਹਾ, ਗਾਉਣ ਨੂੰ ਕੋਈ ਗੱਲ ਨਹੀਂ, ਲਿਖੇ ਜਾਂਦੇ ਨੇ, ਮਿਲਦੇ ਨੇ, ਰਾਈਟਰ ਨੇ, ਬਹੁਤ ਸਾਰੇ ਲੋਕ ਗਾ ਰਹੇ, ਮੈਂ ਵੀ ਗਾ ਸਕਦਾ ਵਾਂ।
ਤੇ ਜੇ ਮੈਂ ਹੁਣ ਮੁੱਦਿਆਂ ਤੇ ਗਾਨਾ, ਬਹੁਤ ਸਾਰੇ ਲੋਕ ਇਹ ਸੋਚਦੇ ਆ ਸ਼ਾਇਦ ਟੀ ਆਰ ਪੀ ਲਈ, ਵਿਊ ਵਾਸਤੇ ਗਾਉਂਦਾ। ਤੇ ਜੇ ਹੁਣ ਬੰਦਾ ਦੂਜੇ ਗੀਤ ਵੱਲ ਆ ਜੇ, ਫੀਮ ਫੀਮ ਭੁੱਕੀ ਵੱਲ ਗਾ ਕੇ, ਜੇ ਕੋਈ ਹੁਣ ਬਹੁਤੇ ਤੁਸੀਂ ਦੇਖੇ ਹੋਣੇ ਆ, ਜਦੋਂ ਦਾ ਮੈਂ ਬੋਲਣ ਲੱਗਾ ਮੈਂ ਤਰਾਈ ਏਰੀਏ ਦੇ ਵਿੱਚ, ਹੁਣ ਕਈ ਲੋਕ ਉੱਠੇ ਆ ਜਿਹੜੇ ਬੋਲਦੇ ਆ। ਹੁਣ ਕਿਆ ਚੱਕਰ ਸੀ, ਪਹਿਲਾਂ ਡਰਦੇ ਸੀ। ਤੁਹਾਨੂੰ ਕਿਸੇ ਨੂੰ ਸ਼ੁਰੂਆਤ ਕਰਨੀ ਪੈਂਦੀ ਹੈ, ਤੁਹਾਨੂੰ ਬੋਲਣਾ ਪੈਂਦਾ, ਫਿਰ ਲੋਕ ਬੋਲਦੇ ਆ, ਕੋਈ ਤਾਂ ਉੱਠਦਾ ਹੈ। ਜਦੋਂ ਦਾ ਚਲੋ ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਵਧੀਆ ਕੰਮ ਕੀਤਾ। ਹੁਣ ਜਿਹੜੇ ਮੇਰੇ ਦਿਲ ਦੀਆਂ ਗੱਲਾਂ ਨੇ, ਜਿਹੜੇ ਸਿੱਖ ਕੌਮ ਲਈ ਪਿਆਰ ਹੈ, ਅੰਦਰ ਜਜ਼ਬਾ ਹੈ, ਜਿਹੜਾ ਸਾਡੇ ਕੋਲ ਜੇ ਕੋਈ ਮਾੜੀ ਗੱਲ ਕਹਿੰਦਾ ਨਹੀਂ ਜਰਿਆ ਜਾਂਦਾ, ਮੇਰੇ ਕੋਲੋਂ ਨਹੀਂ ਜਰਿਆ ਜਾਂਦਾ। ਉਹਦੇ 'ਚ ਮੈਂ ਇਹ ਨਹੀਂ ਦੇਖਦਾ ਕਿ ਵੀ ਕੀ ਹੋਊਗਾ। ਹੁਣ ਬਹੁਤ ਸਾਰੇ ਲੋਕ ਮੈਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਭੇਜਦੇ ਆ ਵੀ ਭਾਜੀ ਇਦਾਂ ਹੋ ਰਿਹਾ, ਉਦਾਂ ਹੋ ਰਿਹਾ। ਹੁਣ ਮੈਂ ਇੱਕ ਕਲਾਕਾਰ ਹਾਂ, ਮੇਰੇ ਕੋਲ ਇੱਕ ਪੇਜ ਆ, ਸੋਸ਼ਲ ਮੀਡੀਆ ਹੈ, ਮੇਰੇ ਕੋਲ ਕੋਈ ਪਾਵਰ ਨਹੀਂ ਹੈਗੀ। ਹੁਣ ਜਿਨ੍ਹਾਂ ਨੂੰ ਤੁਸੀਂ ਪਾਵਰ ਦਿੱਤੀ ਹੋਈ ਆ ਤਰਾਈ ਏਰੀਏ ਦੇ ਵਿੱਚ, ਉਹ ਬੋਲਦੇ ਨਹੀਂ। ਅਸੀਂ ਉਦੋਂ ਤੱਕ ਬੋਲ ਸਕਦੇ ਹਾਂ, ਕੱਲ ਨੂੰ ਪੇਜ ਬੰਦ ਕਰ ਦੇਣ, ਕੁਝ ਵੀ ਕਰ ਦੇਣ, ਨਹੀਂ ਬੋਲ ਪਾਉਂਗਾ। ਹੁਣ ਜਦੋਂ ਤੱਕ ਬੰਦੇ ਕੋਲ ਪਾਵਰ ਨਹੀਂ ਹੈਗੀ, ਔਰ ਜਿਨ੍ਹਾਂ ਨੂੰ ਤੁਸੀਂ ਪਾਵਰਾਂ ਦਿੱਤੀਆਂ ਹੋਈਆਂ ਨੇ, ਉਹਨਾਂ ਦੀ ਜਿਹੜੀ ਲੜਾਈ ਹੈ ਗੁਰੂ ਘਰਾਂ ਦੀ ਆਪਸੀ ਲੜਾਈ ਹੈ। ਤੁਸੀਂ ਪਿੱਛੇ ਦੇਖਿਆ ਹੋਣਾ ਕਿਵੇਂ ਲੜਾਈ ਚੱਲੀ ਗੁਰੂ ਘਰਾਂ ਦੀ, ਉਹਦੇ ਵਿੱਚ ਕਿੰਨੇ ਕਿੰਨੇ ਬੁਲਾਰੇ ਆਏ, ਕਿੰਨੇ ਕਿੰਨੇ ਗਲਤ ਵਰਡ ਬੋਲੇ। ਹੁਣ ਦੇਖੋ ਜਦੋਂ ਸਿੱਖਾਂ ਦੀ ਗੱਲ ਆ ਜਾਊਗੀ, ਹੁਣ ਸਾਨੂੰ ਇਦਾਂ ਮਾੜੇ ਵਰਡ ਕੀਤੇ ਆ ਇੱਕ ਬੀਜੇਪੀ ਸਰਕਾਰ ਦੇ ਵਿੱਚ, ਉਹ ਉੱਠ ਕੇ ਇੱਕ ਬੰਦੇ ਨੇ ਇਦਾਂ ਦੇ ਵਰਡ ਬੋਲੇ ਆ, ਹੁਣ ਕੋਈ ਨਹੀਂ ਬੋਲੂਗਾ। ਹੁਣ ਕਿਸੇ ਨੇ ਨਹੀਂ ਕਹਿਣਾ ਵੀ ਅਸੀਂ ਸੋਧਾ ਲਾ ਦਾਂਗੇ, ਹੁਣ ਕਿਸੇ ਨੇ ਨਹੀਂ ਕਹਿਣਾ ਲੱਤਾਂ ਤੋੜ ਦਾਂਗੇ, ਹੁਣ ਨਹੀਂ ਕਿਸੇ ਨੇ ਬੋਲਣਾ। ਜਿੱਥੇ ਬੋਲਣਾ, ਜਿੱਥੇ ਜੁਰਤ ਹੈ, ਇਹ ਸਿੱਖ ਕੌਮ ਦੇਖੋ, ਸਿੱਖ ਕੌਮ ਦਾ ਜਿਹੜਾ ਅਸਲੀ ਮਤਲਬ ਹੈ, ਸਿੱਖ ਦਾ ਅਸਲੀ ਮਤਲਬ ਇਹੀ ਹੈ ਵੀ ਉਦੋਂ ਬੋਲਣਾ ਹੈ ਜਿੱਥੇ ਜ਼ੁਲਮ ਹੋ ਰਿਹਾ ਹੈ। ਉੱਥੇ ਨਹੀਂ ਬੋਲਣਾ ਜਿੱਥੇ ਸੇਫ ਕੋਰਨਰ ਹੈ ਵੀ ਇੱਥੇ ਬੋਲੋ, ਇੱਥੇ ਕੁਝ ਨਹੀਂ ਹੁੰਦਾ, ਉਹ ਤਾਂ ਕੋਈ ਵੀ ਬੋਲੂਗਾ। ਜਦੋਂ ਤੁਸੀਂ ਉੱਠ ਕੇ ਸਰਕਾਰ ਦੇ ਖਿਲਾਫ ਬੋਲਦੇ ਹੋ, ਉਹ ਉਹ ਅਸਲੀ ਸਿੱਖ ਹੈ, ਉਹ ਅਸਲੀ ਮਰਦ ਹੈ। ਹੁਣ ਸਰਕਾਰ ਦਾ ਸਹਾਰਾ ਲੈ ਕੇ ਜੇ ਕੋਈ ਬੋਲੇਗਾ, ਉੱਥੇ ਬੋਲਣਾ ਜਿੱਥੇ ਜ਼ੁਲਮ ਹੁੰਦਾ ਹੈ, ਉਹ ਅਸਲੀ ਸਿੱਖ ਹੈ। ਜਦੋਂ ਦਾ ਬੋਲਣਾ ਮੈਂ ਸ਼ੁਰੂ ਕੀਤਾ ਹੈ, ਉਸ ਤੋਂ ਬਾਅਦ ਬੋਲਣ ਲੱਗ ਗਏ ਜਿਹੜੇ ਤੁਸੀਂ ਆਗੂ ਬਣਾਏ ਹੋਏ ਸੀ, ਇਹ ਹੁਣ ਡਰਦੇ ਬੋਲਦੇ ਆ। ਤੁਸੀਂ ਦੇਖ ਲਿਓ, ਇਹ ਹੁਣ ਬੋਲਦੇ ਆ, ਪਹਿਲਾਂ ਨਹੀਂ ਸੀ ਬੋਲਦੇ। ਇੱਕ ਲਾਈਵ ਦੇ ਵਿੱਚ ਮੈਂ ਬਹੁਤ ਇਹਨਾਂ ਨੂੰ ਬੋਲਿਆ ਸੀ ਵੀ ਤੁਸੀਂ ਢਿੱਡ ਵਧਾਏ ਏਡੇ ਏਡੇ ਖਾ ਖਾ ਕੇ। ਇਹ ਮੇਰੇ ਉਸ ਕਰਕੇ ਬੜਾ ਕੁਝ ਮੇਰਾ ਨੁਕਸਾਨ ਹੋਇਆ। ਹੁਣ ਤੁਸੀਂ ਦੇਖੋ, ਬੜੇ ਯੂਪੀ ਦੇ ਵਿੱਚ ਫੰਕਸ਼ਨ ਹੁੰਦੇ ਨੇ ਜਿੱਥੇ ਕਿ ਬੀਜੇਪੀ ਦੇ ਲੀਡਰ ਜਾਂਦੇ ਆ ਰੀਬਨ ਕੱਟਣ। ਬੀਜੇਪੀ ਦੇ ਹੀ ਲੀਡਰ, ਕੋਈ ਕਬੱਡੀ ਟੂਰਨਾਮੈਂਟ ਹੋ ਜੇ, ਕੋਈ ਕਿਸੇ ਵੀ ਤਰੀਕੇ ਦਾ ਟੂਰਨਾਮੈਂਟ ਹੋ ਜੇ, ਉੱਥੇ ਬੀਜੇਪੀ ਦਾ ਹੀ ਲੀਡਰ ਆ ਕੇ ਰਿਬਨ ਕੱਟਦਾ। ਸਿੱਖਾਂ ਦੇ ਮੈਂ ਗੱਲ ਕਰ ਰਿਹਾ। ਹੁਣ ਜਿਹੜੇ ਬੋਲਦੇ ਆ ਉਹਨਾਂ ਨੇ, ਜਿਵੇਂ ਹੁਣ ਅਸੀਂ ਬੋਲਦੇ ਆ, ਸਾਨੂੰ ਨਹੀਂ ਕਿਤੇ ਬੁਲਾਇਆ ਜਾਂਦਾ, ਚਲੋ ਉਹ ਮੈਂ ਲੈਣਾ ਵੀ ਕੁਝ ਨਹੀਂ, ਨਹੀਂ ਬੁਲਾਉਂਦੇ ਕੋਈ ਗੱਲ ਨਹੀਂ, ਪਰ ਮੈਂ ਇੱਕ ਗੱਲ ਕਰਦਾ ਵੀ ਜਦੋਂ ਕੋਈ ਬੋਲਦਾ ਉਹਦਾ ਸਾਥ ਦੇਣਾ ਤੁਹਾਡਾ ਫਰਜ਼ ਬਣਦਾ। ਕੋਈ ਕਦੋਂ ਤੱਕ ਬੋਲੂਗਾ? ਜਦੋਂ ਤੱਕ ਉਹਦੇ ਕੋਲ ਕੋਈ ਪਾਵਰ ਨਹੀਂ, ਉਦੋਂ ਉਹਦੇ ਕੋਲ ਕੋਈ ਤੁਸੀਂ ਅਹੁਦਾ ਨਹੀਂ, ਕੋਈ ਉਹ ਨਹੀਂ। ਜਦੋਂ ਜਿਹਨੂੰ ਤੁਸੀਂ ਅਹੁਦਾ ਦਿੱਤਾ ਹੈ ਉਹ ਵਿਕ ਜਾਂਦੇ ਆ, ਉਹ ਫਿਰ ਸਾਡਾ ਸਿੱਖ ਕੌਮ ਦੇ ਵਿੱਚ ਕਿਹਦੀ ਹਿੰਮਤ ਕਿਵੇਂ ਪੈ ਜਾਂਦੀ ਹੈ ਵੀ ਸਾਨੂੰ ਬੋਲਣ ਦੀ। ਅਸੀਂ ਬੜੇ ਅਮਨ ਸ਼ਾਂਤੀ ਦੇ ਨਾਲ ਰਹਿਣ ਵਾਲੇ ਆ, ਔਰ ਜਿਹੜੀ ਉਹ ਗੱਲ ਕੀਤੀ ਹੈ ਉਹਦੇ ਉੱਤੇ ਇੱਕ ਮੁਕੱਦਮਾ ਦਰਜ ਹੋਇਆ। ਉਸ ਤੋਂ ਬਾਅਦ ਤੁਸੀਂ ਜਾ ਕੇ ਕਪਤਾਨ ਦੇ ਨਾਲ ਫੋਟੋਆਂ ਖਿਚਾ ਲੀਆਂ, ਉਹਨੂੰ ਫੁੱਲ ਭੇਟ ਕਰਤੇ।
ਆਪਣੀਆਂ ਫੋਟੋਆਂ ਫੇਸਬੁੱਕ ਤੇ ਪਾ ਲੀਆਂ। ਇਹ ਵੀ ਤੁਸੀਂ ਬੜੀ ਮਾੜੀ ਗੱਲ ਕਰਦੇ ਹੋ। ਜਦੋਂ ਤੁਸੀਂ ਕੋਈ ਸ਼ਿਕਾਇਤ ਲੈ ਕੇ ਜਾਂਦੇ ਹੋ, ਸਿੱਖਾਂ ਦੇ ਮੁੱਦੇ ਦੀ ਗੱਲ ਲੈ ਕੇ ਜਾਂਦੇ ਹੋ, ਤੁਸੀਂ ਫੋਟੋਆਂ ਕਿਉਂ ਖਿਚਾਉਣ ਲੱਗ ਜਾਂਦੇ ਹੋ ਉੱਥੇ ਕਪਤਾਨ ਦੇ ਨਾਲ, ਐਸਐਸਪੀ ਦੇ ਨਾਲ, ਔਰ ਤੁਸੀਂ ਖਿੱਚ ਕੇ ਫੇਸਬੁੱਕ ਤੇ ਪਾਉਂਦੇ ਹੋ, ਨਾਲ ਤੁਸੀਂ ਗੁਲਦਸਤਾ ਲੈ ਕੇ ਜਾਂਦੇ ਹੋ। ਤੁਸੀਂ ਇੱਕ ਪਾਸੇ ਮਤਲਬ ਤੁਹਾਡੀ ਹੁਣ ਨਾਰਾਜ਼ਗੀ ਖਤਮ ਹੋ ਜਾਂਦੀ ਜਦੋਂ ਮੁਕੱਦਮਾ ਦਰਜ ਹੋ ਜਾਂਦਾ ਜਾਂ ਕੋਈ ਨਿੱਕੀ ਜਿਹੀ ਐਫ ਆਈ ਆਰ ਹੋ ਜੇ, ਔਰ ਤੁਸੀਂ ਤਿੜ ਜਾਂਦੇ ਹੋ, ਫਿਰ ਤੁਸੀਂ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦੇ ਹੋ, ਫਿਰ ਤੁਸੀਂ ਉਹੀ ਫੇਸਬੁੱਕ ਤੇ ਪਾਉਂਦੇ ਹੋ। ਤੁਸੀਂ ਆਪਣਾ ਮਿਆਰ ਡੇਗ ਲੈਂਦੇ ਹੋ, ਤੁਸੀਂ ਪੈਰੀ ਪੈਣ ਲੱਗ ਜਾਂਦੇ ਹੋ। ਛੋਟਾ ਜਿਹਾ ਅਫਸਰ ਤੁਹਾਡੇ ਅੱਗੇ ਆ ਜੇ, ਤੁਸੀਂ ਸਮਝਦੇ ਹੋ ਪਤਾ ਨਹੀਂ ਕੀ ਰੱਬ ਮਿਲ ਗਿਆ ਸਾਨੂੰ। ਤੁਸੀਂ ਫੋਟੋਆਂ ਖਿਚਾ ਖਿਚਾ ਕੇ ਫੇਸਬੁੱਕ ਤੇ ਪਾਉਂਦੇ ਹੋ। ਜੇ ਕੋਈ ਮੰਤਰੀ ਆ ਜੇ, ਉਹਦੇ ਪਿੱਛੇ ਪੂਛਾਂ ਲਾਉਂਦੇ ਫਿਰਦੇ ਹੋ। ਤੁਸੀਂ ਆਪਣੇ ਆਪ 'ਚ ਨਹੀਂ ਰਹਿੰਦੇ। ਜਦੋਂ ਤੁਸੀਂ ਆਪਣੇ ਆਪ 'ਚ ਰਹਿਣਾ ਸ਼ੁਰੂ ਕਰ ਦੋਗੇ, ਤੁਸੀਂ ਆਪਣੇ ਆਪ 'ਚ ਰਹਿਣਾ ਸ਼ੁਰੂ ਕਰ ਦੋਗੇ, ਤੁਸੀਂ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿਣਾ ਸ਼ੁਰੂ ਕਰ ਦੋਗੇ, ਸਿੱਖ ਕੌਮ ਬਹੁਤ ਅੱਗੇ ਜਾਊਗੀ। ਔਰ ਜਦੋਂ ਆਪਣੇ ਆਪਣੇ ਆਪ ਨੂੰ ਨਾ ਮਾਰਨਗੇ, ਸਿੱਖ ਸਿੱਖ ਦਾ ਵੈਰੀ ਨਾ ਹੋਊਗਾ, ਸਿੱਖ ਬਹੁਤ ਅੱਗੇ ਜਾ ਕੇ ਜਾਣਗੇ। ਸਿੱਖ ਕੌਮ ਕੋਈ ਐਦਾਂ ਦੀ ਮੰਗ ਕੇ ਖਾਣ ਵਾਲੀ ਕੌਮ ਨਹੀਂ ਹੈਗੀ। ਬਹੁਤ ਕਿਰਪਾ ਇਹਦੇ ਤੇ, ਬੜੀ ਕਿਰਪਾ ਬਾਬੇ ਦੀ, ਔਰ ਬਹੁਤ ਚੜ੍ਹਦੀ ਕਲਾ 'ਚ ਰਹਿੰਦੀ ਹੈ। ਔਰ ਬੜੇ ਚੜ੍ਹਦੀ ਕਲਾ 'ਚ ਸਿੱਖ ਨੇ, ਸਿੰਘ ਨੇ ਜਿਹੜੇ ਸਾਡੇ ਯੂਪੀ ਦੇ ਵਿੱਚ, ਕਿਉਂਕਿ ਮੇਰਾ ਯੂਪੀ 'ਚ ਬਰਥ ਹੈ, ਮੈਂ ਯੂਪੀ 'ਚ ਪੜ੍ਹਿਆ ਹੋਇਆ, ਮੇਰਾ ਯੂਪੀ 'ਚ ਰੁਝਾਨ ਹੈ, ਮੈਂ ਯੂਪੀ 'ਚ ਹੀ ਰਹਿੰਦਾ। ਔਰ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਸਾਨੂੰ ਮਾੜਾ ਲੱਗਦਾ ਵੀ ਸਾਡੇ ਬਾਰੇ ਕਿਉਂ ਕੋਈ ਬੋਲਦਾ, ਪਰ ਪਹਿਲਾਂ ਆਪਾਂ ਨੂੰ ਆਪਣੇ ਆਪ ਨੂੰ ਸਟਰੋਂਗ ਕਰਨਾ ਪਏਗਾ, ਸਾਨੂੰ ਦੇਖਣਾ ਪਏਗਾ ਇਹ ਕਦੋਂ ਕਿੱਥੇ ਕਦੋਂ ਕਿਹੜੀ ਗੱਲ ਕਰਨੀ ਹੈ, ਟੇਬਲ ਟਾਕ ਕਿਵੇਂ ਕਰਨਾ ਹੈ ਔਰ ਕਿਵੇਂ ਸਾਨੂੰ ਇਹੋ ਜਿਹੇ ਬੰਦਿਆਂ ਦਾ ਮੂੰਹ ਚੁੱਪ ਕਰਾਉਣਾ ਚਾਹੀਦਾ। ਬਾਕੀ ਮੇਰੀ ਬੇਨਤੀ ਇਹੀ ਹੈ ਵੀ ਇਹੋ ਜਿਹੇ ਚਵਲਾਂ ਦੀ, ਇਹਨਾਂ ਕੋਲ ਸਰਟੀਫਿਕੇਟ ਲੈਣ ਦੀ ਸਾਨੂੰ ਲੋੜ ਨਹੀਂ। ਸਿੱਖ ਕੌਮ ਕੀ ਹੈ ਕੀ ਨਹੀਂ ਹੈ ਇਹ ਸਾਰੀ ਦੁਨੀਆ ਜਾਣਦੀ ਹੈ, ਸਾਰਾ ਜੱਗ ਜਾਣਦਾ ਹੈ, ਇਹਦੇ ਬਾਰੇ ਇਤਿਹਾਸ ਨੇ, ਇਹਦੇ ਬਾਰੇ ਸਾਰਾ ਕੁਝ ਹੈ। ਇਹੋ ਜਿਹੇ ਚਵਲ ਬੋਲਦੇ ਰਹਿਣਗੇ, ਸਾਨੂੰ ਫਰਕ ਨਹੀਂ ਪੈਂਦਾ। ਪਰ ਸਿੱਖ ਕੌਮ ਨੂੰ ਅੱਗੇ ਲੈ ਕੇ ਜਾਣ ਲਈ ਕਈ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਹੈ। ਜਿਵੇਂ ਕਿ ਕਈ ਗੀਤ ਇਹੋ ਜਿਹੇ ਆਉਂਦੇ ਜਿੱਥੇ ਫੀਮ ਦੀ ਗੱਲ ਕਰਦੇ, ਕਈ ਸੀਰੀਅਲ ਇਹੋ ਜਿਹੇ ਚੱਲਦੇ ਜਿੱਥੇ ਪੋਸਤ ਦੀ, ਫੀਮ ਦੀ, ਭੁੱਕੀ ਦੀ ਗੱਲ ਕੀਤੀ ਜਾਂਦੀ ਹੈ। ਅਸੀਂ ਆਪ ਕਰਦੇ ਹਾਂ, ਅਸੀਂ ਸੀਰੀਅਲਾਂ 'ਚ ਦਿਖਾਉਂਦੇ ਹਾਂ, ਜੋ ਅਸੀਂ ਦਿਖਾਵਾਂਗੇ ਲੋਕਾਂ ਤੱਕ ਉਹੀ ਪਹੁੰਚੂਗਾ। ਮੇਰੀ ਬੇਨਤੀ ਹੈ ਕਿ ਆਪਾਂ ਚੰਗੇ ਰਾਹ ਚੱਲੀਏ, ਇਹੋ ਜਿਹੀ ਚਵਲਾਂ ਦੀ ਪਰਵਾਹ ਨਾ ਕਰੀਏ, ਅਸੀਂ ਆਪਣੇ ਸਿੱਖ ਕੌਮ ਨੂੰ ਅੱਗੇ ਵਧਾਈਏ, ਅਸੀਂ ਵਿਛੀਏ ਨਾ ਛੇਤੀ ਕਿਸੇ ਦੇ ਅੱਗੇ, ਅਸੀਂ ਆਪਣੇ ਆਪ ਦੀ ਜੁਰਤ ਰੱਖੀਏ। ਸਿੱਖ ਕੌਮ ਨੂੰ ਕਿਸੇ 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 ਅਹੁਦੇ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਇਹਦੇ ਉੱਤੇ ਕਿਰਪਾ ਹੀ ਬਹੁਤ ਹੈ ਬਾਬੇ ਦੀ, ਜੇ ਇਹਨੂੰ ਸਮਝਿਆ ਜਾਏ, ਜੇ ਇਹਨੂੰ ਦੇਖਿਆ ਜਾਏ। ਤੇ ਮੇਰੀ ਇੰਨੀ ਕੁ ਬੇਨਤੀ ਹੈ ਵੀ ਇਹੋ ਜਿਹੇ ਬਹੁਤ ਆਣਗੇ, ਬਹੁਤ ਜਾਣਗੇ, ਅਸੀਂ ਚੜ੍ਹਦੀ ਕਲਾ 'ਚ ਰਹਿਣਾ ਹੈ। ਇਹੋ ਜਿਹੇ ਭੌਂਕਦੇ ਰਹਿੰਦੇ ਨੇ ਕਿਉਂਕਿ ਇਹਨਾਂ ਨੂੰ ਇਤਿਹਾਸ ਦਾ ਜੇ ਪਤਾ ਨਹੀਂ। ਤੇ ਬਾਕੀ ਇਹੋ ਜਿਹੇ ਛਲਾਰੂਆਂ ਲਈ ਤੁਸੀਂ ਆਪ ਹੀ ਬੜੇ ਹੁੰਦੇ ਹੋ, ਕਿੱਥੇ ਤੁਸੀਂ ਰਿਪੋਰਟਾਂ ਰਿਪੋਰਟ ਕਰਾਉਂਦੇ ਫਿਰਦੇ ਹੁੰਦੇ ਹੋ ਇਹਨਾਂ ਦੇ, ਇਹ ਤਾਂ ਤੁਹਾਡੇ ਆਪ ਹੀ ਤੁਸੀਂ ਸੈੱਟ ਲਾ ਲਿਆ ਕਰੋ ਇਹਨਾਂ ਦਾ। ਤੇ ਬਾਕੀ ਚੜ੍ਹਦੀ ਕਲਾ 'ਚ ਰੱਖੇ ਬਾਬਾ ਤੁਹਾਨੂੰ। ਬਾਕੀ ਜਦੋਂ ਤੱਕ ਜਿਉਂਦੇ ਆ, ਜਦੋਂ ਤੱਕ ਹੈਗੇ ਆ, ਸਿੱਖਾਂ ਦੇ ਮੁੱਦੇ ਚੱਕਦੇ ਰਵਾਂਗੇ। ਔਰ ਇਹ ਨਹੀਂ ਹੈ ਕਿ ਜਦੋਂ ਮੈਂ ਬੋਲਦਾ ਵਾਂ ਮੈਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ ਜਾਂ ਮੈਂ ਕੋਈ ਫੇਸ ਨਹੀਂ ਕਰਦਾ, ਬੜਾ ਕੁਝ ਫੇਸ ਕਰਨਾ ਪੈ ਰਿਹਾ, ਬੜਾ ਨੁਕਸਾਨ ਵੀ ਹੋ ਰਿਹਾ, ਬੜੇ ਬੜੇ ਇਹੋ ਜਿਹੀਆਂ ਚੀਜ਼ਾਂ ਵੀ ਮੇਰੇ ਹੱਥੋਂ ਜਾ ਰਹੀਆਂ ਨੇ।
ਤੇ ਪਰ ਚੜ੍ਹਦੀ ਕਲਾ 'ਚ ਦੇਖੋ, ਉਹਦੀ ਮਰਜ਼ੀ ਹੈ, ਉਹਦੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਹੋਣਾ। ਜਿੰਨਾ ਟਾਈਮ ਤੁਹਾਨੂੰ ਮਿਲਿਆ ਦੁਨੀਆ ਤੇ, ਓਨਾ ਟਾਈਮ ਤੁਸੀਂ ਰਹੋਗੇ, ਤੁਹਾਨੂੰ ਕੋਈ ਲੈ ਕੇ ਜਾਣ ਵਾਲਾ ਨਹੀਂ ਜਦੋਂ ਤੱਕ ਉਹਦੀ ਮਰਜ਼ੀ ਨਹੀਂ। ਜਦੋਂ ਤੱਕ ਤੁਸੀਂ ਨਹੀਂ ਝੁਕਦੇ, ਤੁਹਾਨੂੰ ਝੁਕਾਉਣ ਵਾਲਾ ਕੋਈ ਨਹੀਂ। ਭਰੋਸਾ ਰੱਖੋ ਕਲਗੀਆਂ ਵਾਲੇ ਤੇ, ਜਿਹਨੇ ਬਿਲਕੁਲ ਝੁਕਣਾ, ਕਿਉਂਕਿ ਸਾਡਾ ਇਤਿਹਾਸ ਹੀ ਇਹੋ ਜਿਹਾ ਵੀ ਝੁਕਣਾ ਸਿਖਾਇਆ ਨਹੀਂ, ਪਰ ਅਸੀਂ ਉਹ ਚੀਜ਼ਾਂ ਹੁਣ ਦੁਹਰਾਉਣ ਲੱਗ ਗਏ ਹਾਂ। ਅਸੀਂ ਗੁਰੂ ਗੁਰੂ ਘਰਾਂ ਦੀ ਲੜਾਈਆਂ 'ਚ ਵੜ ਗਏ ਹਾਂ, ਅਸੀਂ ਛੋਟੀਆਂ-ਛੋਟੀਆਂ ਗੱਲਾਂ ਤੇ ਐਗਰੈਸਿਵ ਹੋ ਜਾਂਦੇ ਹਾਂ। ਅਸੀਂ ਆਪਣੀ ਸਿੱਖ ਕੌਮ ਲਈ ਕੁਝ ਨਹੀਂ ਕਰ ਰਹੇ। ਅਸੀਂ ਆਪਣੀ ਸਿੱਖ ਕੌਮ ਨੂੰ ਅੱਗੇ ਵਧਾਉਣ ਲਈ ਕੀ ਕਰ ਰਹੇ ਹਾਂ, ਇਹ ਸੋਚੀਏ ਔਰ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਈਏ, ਚੰਗੇ ਗੀਤ ਸੁਣਾਓ, ਚੰਗੇ ਜਿਹੜੇ ਸਿੰਗਰ ਉਹਨਾਂ ਨੂੰ ਫੋਲੋ ਕਰੋ, ਜਿਹੜੇ ਚੰਗੀਆਂ ਚੀਜ਼ਾਂ ਤੁਹਾਨੂੰ ਸਿਖਾ ਰਹੇ ਨੇ, ਜਿਹੜੀਆਂ ਚੰਗੀਆਂ ਚੀਜ਼ਾਂ ਤੁਹਾਨੂੰ ਸੁਣਾ ਰਹੇ ਨੇ, ਜਿਹੜੇ ਕਿ ਤੁਸੀਂ ਫੈਮਿਲੀ 'ਚ ਬਹਿ ਕੇ ਗੀਤ ਸੁਣ ਸਕਦੇ ਹੋ। ਜਿਹੜੇ ਇਹੋ ਜਿਹੇ ਗੀਤ ਆਉਂਦੇ ਉਹਨਾਂ ਦੇ ਉਹਨਾਂ ਤੇ ਕਮੈਂਟ ਕਰਿਆ ਕਰੋ, ਮਾੜੇ ਕਮੈਂਟ ਨਾ ਕਰਿਆ ਕਰੋ। ਕਮੈਂਟ ਕਰਿਆ ਕਰੋ, ਗਲਤ ਤਰਕ ਨਾ ਕਰਿਆ ਕਰੋ, ਗਾਲਾਂ ਕੱਢਣ ਦੀ ਕਿਸੇ ਨੂੰ ਲੋੜ ਨਹੀਂ। ਜੇ ਕੋਈ ਮਾੜਾ ਗੀਤ ਆਇਆ ਏ, ਉਹਨੂੰ ਸਮਝਾਓ, ਉਹਦਾ ਨੰਬਰ ਫੋਨ ਕਰੋ ਕਿ ਵੀ ਆਹ ਜਿਹੜਾ ਤੂੰ ਫੀਮ ਤੇ ਗੀਤ ਗਾਇਆ, ਇਹ ਦੁਬਾਰਾ ਨਹੀਂ ਆਉਣਾ ਚਾਹੀਦਾ। ਸਾਡੀ ਸਿੱਖ ਕੌਮ ਦੇ ਵਿੱਚ ਇਦਾਂ ਦੇ ਗੀਤ ਨਹੀਂ। ਗੀਤ ਬਹੁਤ ਬਣ ਸਕਦੇ, ਸਾਡੀ ਜੁਰਤਾਂ ਤੇ ਗੀਤ ਗਾਓ, ਸਾਡੇ ਇਤਿਹਾਸ ਤੇ ਗੀਤ ਗਾਓ, ਬਹੁਤ ਕੁਝ ਹੈ ਸਾਡੇ ਕੋਲ। ਤੇ ਬਾਕੀ ਸਾਰਿਆਂ ਨੂੰ ਬਹੁਤ ਰੱਬ ਚੜ੍ਹਦੀ ਕਲਾ 'ਚ ਰੱਖੇ। ਇਹੋ ਜਿਹੇ ਕਈ ਛਲਾਰੂ ਆਏ ਗਏ, ਪਰ ਬਹੁਤ ਬਾਬੇ ਦੀ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।